guru wah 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 guru guru! Wah, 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 Wah, Why Why grew? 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 ਵਾਹ ਗੁਰੂ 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 ਵੋਏ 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 ਗੁਰੂ Wah, guru! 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 Wah, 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 guru! Wah, ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਗੁਰੂ 1 ਓਕਾਰ 17 ਕਰਤਾਪੁਰ ਦਰਪੋ ਦਰਬੈਰ ਕਾਲ ਬੂਰਤ ਜੁਡੀ ਸਭੰ ਗੁਰ ਪ੍ਰਛਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨੜਕ ਹੋਸੀ ਭੀ ਸਚ ਇਕੋ ਕਾ ਕਰਤਾ ਕਰਤਾ ਕਦੇਰ ਭੋ ਡਿਰ ਬੈਰ ਅਕਾਲ ਬੂਰਤ ਅਜੂਡੀ ਸਭ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਟਕ ਹੋਸੀ ਭੀ ਸੱਚ ਇੱਕ ਓਕਾਰ